ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਪੌਦੇ ਲਾਉਣ ਦੀ ਜ਼ਰੂਰਤ: ਚੇਅਰਮੈਨ ਅਸ਼ੋਕ ਅਨੇਜਾ। ਲਾਲਾ ਜਗਤ ਨਾਰਾਇਣ ਕਾਲਜ ਜਲਾਲਾਬਾਦ ਵਿਖੇ ਲਾਇਨਸ ਕਲੱਬ ਗੋਲਡ ਵੱਲੋਂ ਪੌਦੇ ਲਗਾਏ ਗਏ। ਇਸ ਮੌਕੇ ਤੇ ਕਾਲਜ ਦੇ ਚੇਅਰਮੈਨ ਸ਼੍ਰੀ ਅਸ਼ੋਕ ਅਨੇਜਾ ਨੇ ਕਲੱਬ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਅੱਜ ਸਾਡੇ ਕਾਲਜ ਵਿਖੇ ਲਾਇਨਸ ਕਲੱਬ ਵੱਲੋਂ ਵਿਰਾਸਤੀ ਅਤੇ ਫਲਾਂ ਵਾਲੇ ਵੱਖ-ਵੱਖ ਤਰ੍ਹਾਂ ਦੇ ਦਰਜਨਾਂ ਭਰ ਬੂਟੇ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਮੌਸਮ ਵਿੱਚ ਆ ਰਹੀ ਤਬਦੀਲੀ ਦੇ ਕਾਰਨ ਕਈ ਥਾਵਾਂ ਉੱਪਰ ਭਾਰੀ ਬਾਰਿਸ਼ ਹੋ ਰਹੀ ਹੈ ਅਤੇ ਕਈ ਜਗ੍ਹਾ ਉੱਪਰ ਸੋਕਾ ਪੈ ਰਿਹਾ ਹੈ, ਜੋ ਦਰਖਤਾਂ ਦੇ ਕੱਟੇ ਜਾਣ ਦੇ ਕਾਰਨ ਹੈ। ਜੇਕਰ ਅਸੀਂ ਵਾਤਾਵਰਨ ਪ੍ਰੇਮੀਆਂ ਅਤੇ ਕਲੱਬਾਂ ਦਾ ਸਾਥ ਦਈਏ ਅਤੇ ਪੌਦੇ ਲਗਾਈਏ ਤਾਂ ਜੋ ਵਾਤਾਵਰਨ ਵਿੱਚ ਆ ਰਹੀ ਤਬਦੀਲੀ ਨੂੰ ਰੋਕਿਆ ਜਾ ਸਕਦਾ ਹੈ। ਕਾਲਜ ਦੇ ਪ੍ਰਿੰਸੀਪਲ ਡਾਕਟਰ ਨਿਤਿਕਾ ਨੇ ਆਖਿਆ ਕਿ ਲਾਇਨਸ ਕਲੱਬ ਗੋਲਡ ਵੱਲੋਂ ਹਰ ਸਾਲ ਕਾਲਜ ਵਿੱਚ ਬੂਟੇ ਲਗਾਏ ਜਾਂਦੇ ਹਨ ਅਤੇ ਇਹਨਾਂ ਦੇ ਲਗਾਏ ਬੂਟੇ ਹੁਣ ਕਈ ਦਰਖਤ ਬਣ ਚੁੱਕੇ ਹਨ ਅਤੇ ਉਹਨਾਂ ਬੂਟਿਆਂ ਨੂੰ ਭਾਰੀ ਫਰੂਟ ਵੀ ਆ ਚੁੱਕਾ ਹੈ। ਕਾਲਜ ਦੇ ਮਿਹਨਤੀ ਸਟਾਫ ਵੱਲੋਂ ਇਹਨਾਂ ਬੂਟਿਆਂ ਦੀ ਦੇਖਰੇਖ ਕੀਤੀ ਜਾਂਦੀ ਹੈ। ਇਸ ਮੌਕੇ ਤੇ ਲਾਇਨਸ ਕਲੱਬ ਗੋਲਡ ਦੇ ਪ੍ਰਧਾਨ ਰੋਹਿਤ ਦੁਮੜਾ ਨੇ ਦੱਸਿਆ ਕਿ ਸਾਡੀ ਕਲੱਬ ਵੱਲੋਂ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਹਰ ਸਾਲ ਅਨੇਕਾਂ ਬੂਟੇ ਲਗਾਏ ਜਾਂਦੇ ਹਨ। ਇਹਨਾਂ ਬੂਟਿਆਂ ਵਿੱਚ ਫਲਾਂ ਵਾਲੇ ਬੂਟੇ, ਛਾਂਦਾਰ ਬੂਟੇ ਅਤੇ ਵਿਰਾਸਤੀ ਬੂਟੇ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਕੁਝ ਬੂਟੇ ਅਜਿਹੇ ਹਨ ਜੋ ਖਤਮ ਹੋਣ ਦੀ ਕਦਾਰ ਉੱਪਰ ਹਨ। ਸਾਡੀ ਕਲੱਬ ਵੱਲੋਂ ਅਜਿਹੇ ਬੂਟਿਆਂ ਨੂੰ ਪਹਿਲ ਦੇ ਆਧਾਰ ਉੱਪਰ ਵੱਖ-ਵੱਖ ਥਾਵਾਂ ਉੱਪਰ ਲਗਾਇਆ ਜਾਂਦਾ ਹੈ। ਇਸ ਮੌਕੇ ਤੇ ਸਮੂਹ ਕਾਲਜ ਦਾ ਸਟਾਫ, ਵਿਦਿਆਰਥੀ ਅਤੇ ਲਾਇਨ ਕਲੱਬ ਦੇ ਚੇਅਰਪਰਸਨ ਰਮਨ ਗਨੇਜਾ, ਸੈਕਟਰੀ ਨਿਤੀਸ਼ ਮਿੱਢਾ, ਕੈਸ਼ੀਅਰ ਸਿਧਾਰਥ ਸੇਠੀ, PRO Charan Singh, happy Katpal, Harinder Kukkar, Ramesh Makkar, Shehzad Diwan, Davinder Kukkar, ਕਾਲਾ ਨਾਗਪਾਲ, ਅਸ਼ੋਕ ਗਨੇਜਾ, ਜਰਨੈਲ ਮੁਖੀਜਾ, ਰਕੇਸ਼ ਮਿੱਢਾ, ਰਕੇਸ਼ ਉਤਰੇਜਾ, ਅਨਮੋਲ ਵਰਮਾ, ਆਸ਼ੀਸ਼ ਕੁਮਾਰ ਡੂਮੜਾ ਅਤੇ ਅਮਨ ਚਾਮ ਆਦਿ ਹਾਜ਼ਰ ਸਨ।
ਸਰ, ਅੱਜ ਤੁਸੀਂ ਲਾਲਾ ਜਗਤ ਨਾਰਾਇਣ ਕਾਲਜ ਦੇ ਵਿੱਚ ਬੂਟੇ ਲਗਾਉਣ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡਾ ਇਹ ਲਾਇਨਸ ਕਲੱਬ ਵੱਲੋਂ ਪੰਜਵਾਂ ਟਰੀ ਪਲਾਂਟੇਸ਼ਨ ਪ੍ਰੋਜੈਕਟ ਜੋ ਕਿ ਲਾਲਾ ਜਗਤ ਨਾਰਾਇਣ ਕਾਲਜ ਵਿੱਚ ਚਲਾਇਆ ਜਾ ਰਿਹਾ ਹੈ। ਸਾਡਾ ਲਾਇਨ ਕਲੱਬ ਦਾ ਇੱਕ ਹੀ ਟੀਚਾ ਹੈ ਜਾਂ ਅਸੀਂ ਸਰਵਿਸ ਕਰ ਰਹੇ ਹਾਂ ਵੀ ਆਪਣੇ ਜੋ ਵੀ ਵਾਤਾਵਰਨ ਨੂੰ ਹਰਾ ਭਰਾ ਬਣਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਆਪਣੇ ਅੱਗੇ ਜਨਰੇਸ਼ਨ ਆ ਰਹੀ ਹੈ, ਉਹ ਇਹਦਾ ਲਾਭ ਉਠਾ ਸਕੇ। ਕਿ ਦੇਖੋ, ਦਿਨ ਬ ਦਿਨ ਗਰਮੀ ਵੱਧ ਰਹੀ ਹੈ, ਪੋਲਿਊਸ਼ਨ ਵੱਧ ਰਿਹਾ ਹੈ। ਇਸ ਲਈ ਸਾਡਾ ਇਹ ਟਾਰਗੇਟ ਹੈ ਕਿ ਅਸੀਂ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕਰੀਏ ਤਾਂ ਕਿ ਆਉਣ ਵਾਲੀ ਜਨਰੇਸ਼ਨ ਇਹਦਾ ਫਾਇਦਾ ਲੈ ਸਕੇ।
ਤੁਹਾਡੇ ਕਲੱਬ ਵੱਲੋਂ ਕਦੋਂ ਤੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਤੇ ਹੁਣ ਤੱਕ ਆਈਡੀਆ ਕੋਈ ਕਿੰਨੇ ਕੁ ਬੂਟੇ ਲਗਾ ਚੁੱਕੇ ਹੋ?
ਸਾਡੇ ਕਲੱਬ ਦਾ ਇਹ ਲਗਭਗ ਪੰਜਵਾਂ ਟਰੀ ਪਲਾਂਟੇਸ਼ਨ ਪ੍ਰੋਜੈਕਟ ਹੈ ਜੀ। ਸਾਡੇ ਕਲੱਬ ਵੱਲੋਂ ਹੁਣ ਤੱਕ 2000 ਪਲਾਂਟ, ਜਿਹਦੇ ਵਿੱਚ ਲਗਭਗ 1500 ਪਲਾਂਟ ਅਸੀਂ ਲੰਗਰ ਲਗਾ ਕੇ ਵੰਡਿਆ ਹੈ, ਬਾਕੀ 500 ਪਲਾਂਟ ਅਸੀਂ ਅਲੱਗ-ਅਲੱਗ ਇੰਸਟੀਟਿਊਟ ਸੰਸਥਾਵਾਂ ਵਿੱਚ ਜਾ ਕੇ ਪਲਾਂਟ ਕਰ ਚੁੱਕੇ ਹਾਂ ਜੀ।
ਅੱਗੇ ਦਾ ਕੀ ਟੀਚਾ ਜੀ ਤੁਹਾਡਾ?
ਸਾਡਾ ਐਵੇਂ ਟੀਚਾ ਚੱਲਦਾ ਰਹੇਗਾ ਜੀ। ਅਸੀਂ ਲਗਭਗ 4000 ਪਲਾਂਟ ਇਸ ਵਾਰੀ 1-2 ਮਹੀਨਿਆਂ ਦੇ ਵਿੱਚ ਵਿੱਚ ਪਲਾਂਟ ਕਰਨਾ ਹੈ ਜੀ।
ਲਾਇਨਜ਼ ਕਲੱਬ ਜਲਾਲਾਬਾਦ ਗੋਲਡ ਪਿਛਲੇ ਘੱਟ ਤੋਂ ਘੱਟ 30-35 ਸਾਲਾਂ ਤੋਂ ਹਰ ਸਾਲ ਟਰੀ ਪਲਾਂਟੇਸ਼ਨ ਕਰ ਰਹੀ ਹੈ ਔਰ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਤੇ, ਇੰਸਟੀਚਿਊਟ ਦੇ ਵਿੱਚ ਔਰ BSF ਜਾਂ ਹੋਰ ਕਾਫੀ ਜਗ੍ਹਾ ਤੇ ਇਹ ਟਰੀ ਪਲਾਂਟੇਸ਼ਨ ਕਰ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਪਦੇ ਵੱਲੋਂ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕਰਾਂਗੇ ਤਾਂ ਕਿ ਜੋ ਟੈਂਪਰੇਚਰ ਵੱਧ ਰਿਹਾ ਹੈ, ਉਹ ਟੈਂਪਰੇਚਰ ਸਾਡੀ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਲਈ ਸੁਖਾਵਾਂ ਹੋਵੇ ਔਰ ਉਹ ਅੱਛੀ ਜ਼ਿੰਦਗੀ ਬਤੀਤ ਕਰ ਸਕਣ।
ਮੈਡਮ, ਅੱਜ ਤੁਹਾਡੇ ਕਾਲਜ ਦੇ ਵਿੱਚ ਬੂਟੇ ਲਗਾਏ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, मैं फर्स्ट ऑफ ऑल की Doctor Nitika, principal of this institute, on behalf of management and entire staff, I would like to extend my sincere gratitude towards them. और मैं ये कहना चाहती हूँ कि इनका जो हर साल का जो ये ट्री प्लांटेशन है, लास्ट ईयर भी इन्होंने प्लांटेशन करी और इस साल भी इन्होंने हमारा इंस्टीट्यूट चूज़ किया कि हम यहाँ पे ट्री प्लांटेशन करनी है, तो मैं इनका तहे दिल से धन्यवादी हूँ और मैं इनको एश्योर करती हूँ कि जो प्लांटेशन आज इन्होंने की है, नेक्स्ट ईयर तक हम इनके जो फ्रूट्स हैं इनको प्रोवाइड कराएंगे, इनका पूरे ध्यान रखेंगे और इनको ग्रो करके इनका जो मिशन है उनको सक्सेसफुल करने में पूरा इनका सपोर्ट करेंगे।
ਅਨੇਜਾ ਸਾਹਿਬ, ਅੱਜ ਲਾਇਨਸ ਕਲੱਬ ਤੁਹਾਡੇ ਇੱਥੇ ਪੌਦੇ ਲਗਾਉਣ ਵਾਸਤੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਹਰ ਸਾਲ ਲਾਇਨ ਕਲੱਬ ਗੋਲਡ ਵੱਲੋਂ ਲਾਲਾ ਜਗਤ ਨਾਰਾਇਣ ਐਜੂਕੇਸ਼ਨ ਕਾਲਜ ਦੇ ਵਿੱਚ ਟਰੀ ਪਲਾਂਟੇਸ਼ਨ ਦਾ ਜੋ ਪ੍ਰੋਗਰਾਮ ਹੈ ਆਰਗੇਨਾਈਜ਼ ਕੀਤਾ ਜਾਂਦਾ ਹੈ। ਅੱਜ ਵੀ ਕਲੱਬ ਵੱਲੋਂ ਕਰੀਬ 200 ਜੋ ਵੱਖ-ਵੱਖ ਕਿਸਮ ਦੇ ਬੂਟੇ ਲਾਏ ਗਏ। 2 ਦਿਨ ਪਹਿਲੇ ਵੀ ਸਾਡੇ ਇੱਥੇ ਲੈਕਚਰਰ ਹਨ ਮਿਸਟਰ ਨਰਿੰਦਰ, ਉਹਨਾਂ ਦੇ ਪਿੰਡ ਵਿੱਚ ਬੂਟਿਆਂ ਦਾ ਲੰਗਰ ਲੱਗਿਆ ਸੀ, ਉੱਥੋਂ ਵੀ 250 ਸਾਨੂੰ ਬੂਟੇ ਆਏ ਸੀ। ਸੋ ਅਸੀਂ ਕੋਸ਼ਿਸ਼ ਕਰਨੇ ਆ ਕਿ ਕਾਲਜ ਦਾ ਜੋ ਵਾਤਾਵਰਨ ਹੈ ਇਹਨੂੰ ਹਰਾ ਭਰਾ ਬਣਾਈਏ। ਅੱਜ ਸਮੇਂ ਦੀ ਜ਼ਰੂਰਤ ਵੀ ਹੈ, ਕਿਉਂਕਿ ਜੇ ਅਸੀਂ ਬੈਲੈਂਸ ਵਿੱਚ ਰਹਿਣਾ ਹੈ, ਆਪਣੇ ਮੌਸਮ ਨੂੰ ਬੈਲੈਂਸ ਵਿੱਚ ਰੱਖਣਾ ਹੈ, ਤਾਂ ਸਾਨੂੰ ਟਰੀ ਪਲਾਂਟੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਜਿੰਨੀ ਟਰੀ ਪਲਾਂਟੇਸ਼ਨ ਕਰਾਂਗੇ, ਉਨਾ ਹੀ ਮੌਸਮ ਅੱਛਾ ਰਹੇਗਾ, ਬਰਸਾਤਾਂ ਜ਼ਿਆਦਾ ਆਉਣਗੀਆਂ, ਸਾਡਾ ਹਰਾ ਭਰਾ ਵਾਤਾਵਰਨ ਰਹੇਗਾ ਔਰ ਸਾਡੀ ਖੁਸ਼ਹਾਲੀ ਹੋਏਗੀ।
ਜਿਵੇਂ ਸੜਕਾਂ ਦੇ ਕੰਢੇ ਜਾਂ ਨਹਿਰਾਂ ਦੀਆਂ ਪਰੜੀਆਂ ਉਹ ਖਾਲੀ ਪਈਆਂ, ਆਮ ਕਿਸਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਕਿਸਾਨਾਂ ਨੂੰ ਵੀ ਸੰਦੇਸ਼ ਦੇਵਾਂਗਾ, ਗਵਰਨਮੈਂਟ ਨੂੰ ਵੀ ਸੰਦੇਸ਼ ਦੇਵਾਂਗਾ ਕਿ ਆਪਣੇ ਆਲੇ ਦੁਆਲੇ ਸੜਕਾਂ ਦੇ ਕਿਨਾਰੇ ਤੇ ਟਰੀ ਪਲਾਂਟੇਸ਼ਨ ਕਰਾਉਣ। ਸਰਕਾਰ ਦਾ ਕੰਮ ਹੈ ਉਹ ਟਰੀ ਪਲਾਂਟੇਸ਼ਨ ਕਰਾਏ। ਜੇਕਰ ਅੱਜ ਧਰਤੀ ਦਾ ਜੋ ਬੈਲੈਂਸ ਵਿਗੜਿਆ ਹੋਇਆ ਹੈ, ਕਿਧਰੇ ਬਰਸਾਤ ਜ਼ਿਆਦਾ ਹੋ ਰਹੀ ਹੈ, ਕਿਧਰੇ ਸੋਕਾ ਪੈ ਰਿਹਾ ਹੈ, ਇਹੀ ਕਾਰਨ ਹੈ। ਜੇ ਸਰਕਾਰਾਂ ਅਵੇਅਰ ਹੋਣ, ਛੋਟੀਆਂ ਵੀ ਤੇ ਵੱਡੀਆਂ ਵੀ, ਮੈਂ ਨਹੀਂ ਸਮਝਦਾ ਕਿ ਮੌਸਮ ਵਧੀਆ ਰਹੇਗਾ, ਸਾਰੇ ਪਾਸੇ ਹਰਿਆਵਲ ਰਹੇਗੀ, ਸਾਰੇ ਪਾਸੇ ਬਰਸਾਤਾਂ ਹੋਣਗੀਆਂ। ਬਰਸਾਤਾਂ ਹੋਣਗੀਆਂ ਤਾਂ ਸਾਨੂੰ ਆਕਸੀਜਨ ਵੀ ਲੈਣੀ ਸੌਖੀ ਹੋਏਗੀ।
ਕਲੱਬ ਜੋ ਇਹ ਮੁੱਦਾ ਉਠਾ ਰਹੀ ਹੈ ਜਾਂ ਪੌਦੇ ਲਗਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਲੱਬ ਬਹੁਤ ਵਧੀਆ ਕਰ ਰਹੀ ਹੈ। ਹਰ ਸਾਲ ਕਲੱਬ ਵੱਲੋਂ ਹਜ਼ਾਰਾਂ ਪੌਦੇ ਲਾਏ ਜਾਂਦੇ ਨੇ ਔਰ ਇਸ ਸਾਲ ਵੀ 3000, 3 ਤੋਂ ਲੈ ਕੇ 5000 ਦੇ ਪੌਦੇ ਲਾਉਣ ਦਾ ਇਹਨਾਂ ਦਾ ਟਾਰਗੇਟ ਹੈ। ਕਲੱਬ ਲਾਇਨ ਕਲੱਬ ਗੋਲਡ ਦੀਆਂ ਹੋਰ ਵੀ ਐਕਟੀਵਿਟੀ ਚੱਲਦੀਆਂ ਰਹਿੰਦੀਆਂ ਨੇ। ਸੋਸ਼ਲ ਪ੍ਰੋਜੈਕਟ ਇਹ ਬਹੁਤ ਲੈਂਦੇ ਨੇ। ਇੱਕ ਸਭ ਤੋਂ ਵੱਡਾ ਇਹਨਾਂ ਦਾ ਪ੍ਰੋਜੈਕਟ ਹੈ ਸਾਈਟ ਫਸਟ, ਜਿਹੜਾ ਆਈਜ਼ ਦਾ ਆਈ ਆਪਰੇਸ਼ਨ ਕੈਂਪ, ਉਹ ਵੀ ਲਾਉਂਦੇ ਨੇ। ਹੋਰ ਵਗੈਰਾ ਵਗੈਰਾ ਬਹੁਤ ਕੈਂਪ ਚੱਲਦੇ ਨੇ ਇਹਨਾਂ ਦੇ ਔਰ ਮੈਂ ਤਾਂ ਕਹਿੰਦਾ ਪਰਮਾਤਮਾ ਇਹਨਾਂ ਦੀ ਮਿਹਰ ਕਰੇ, ਉਹ ਇਸ ਤਰ੍ਹਾਂ ਦੇ ਕੰਮ ਕਰਦੇ ਰਹਿਣ।